ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆ ਇੱਕੇ ਵੀਰ ਕੋਲ ਇੱਕ ਟਰਾਲਾ 11 6-6 ਦਾ ਵਿਕਾਊ ਜੈਕ ਲਿਫਟ ਵਾਲਾ ਤੇ ਇਸੇ ਵੀਰ ਕੋਲ ਇੱਕ ਗੱਡੀ ਵਿਕਾਊ ਆ। 2009 ਮਾਡਲ ਗੱਡੀ ਏ ਤੇ ਗੱਡੀ ਦਾ ਰੇਟ ਹੈਗਾ ਏ 1,35,000 ਤੇ ਕੋਕਾ ਪੀਸ ਟਰਾਲਾ, ਕੋਕਾ ਪੀਸ ਗੱਡੀ ਏ। ਵੀਰ ਦਾ ਨੰਬਰ ਉੱਪਰ ਦਿੱਤਾ ਹੋਇਆ ਏ ਤੇ ਤੁਸੀਂ ਇਹ ਵੀਰ ਤੋਂ ਰੇਟ ਦੀ ਪੂਰੀ ਜਾਣਕਾਰੀ ਲੈ ਸਕਦੇ ਜੇ। ਤੇ ਇੱਕ ਵੀਰ ਕੋਲ ਸਵਿਫਟ ਕਾਰ ਆ, ਸਵਿਫਟ ਕਾਰ 2013 ਮਾਡਲ ਆ, ਰੇਟ ਵੀਰ ਦਾ 3,25,000 ਰੁਪਈਆ। ਵੀਰ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਏ, ਜਿਹੜੇ ਵੀ ਵੀਰ ਨੇ ਕੋਈ ਹੋਰ ਗੱਲਬਾਤ ਪੁੱਛਣੀ ਹੈ ਤੇ ਫੋਨ ਤੇ ਪੁੱਛ ਸਕਦਾ ਹੈ। ਸਾਡੇ YouTube channel ਤੇ ਪੰਜ ਤੋਂ ਸੱਤ ਫੋਟੋਆਂ ਜਾਂ 1 ਮਿੰਟ ਦੀ ਵੀਡੀਓ ਪਾਇਆ ਕਰੋ 70 ਤੇ 79 84 ਹਜ਼ਾਰ ਤੇ, ਤੁਹਾਡੀ ਐਡ ਬਿਲਕੁਲ ਫ੍ਰੀ ਵਿੱਚ ਲੰਘਾਈ ਜਾਵੇ ਕਰੇਗੀ। ਧੰਨਵਾਦ ਵੀਰ ਜੀ YouTube channel ਵੱਲੋਂ।